ਕਾਲ, ਕੀ ਹਾਲ ਚਾਲ ਨੇ ਜੀ? ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਜਾ ਰਹੇ ਹਾਂ ਜੀ ਬਰੇਟਾ ਟੂ ਖਮਾਣੋ ਖੁਰਦ। ਇਹ ਪੈ ਗਿਆ ਜੀ ਖੰਨੇ ਤੋਂ ਅੱਗੇ, ਠੀਕ ਹੈ ਜੀ। ਆਪਣੇ ਕੋਲੇ ਘਰ ਸਮਾਨ ਲੋਡਿੰਗ ਹੈ ਬਰੇਟਾ ਮੰਡੀ ਤੋਂ, ਤੇ ਆਪਾਂ ਇਸ ਟਾਈਮ ਤੇ ਬਰੇਟਾ ਮੰਡੀ ਤੋਂ ਚੱਲ ਪਏ ਹਾਂ ਜੀ, ਜੋ ਕਿ ਆਪਣਾ ਇੱਥੋਂ ਹੈਗਾ ਜੀ ਡੇਢ ਸੌ ਕਿਲੋਮੀਟਰ ਦਾ ਸਫ਼ਰ ਹੈ ਜੀ। ਤੇ ਜੋ ਜੋ ਵੀ ਭੈਣ ਭਰਾ ਆਪਣੇ YouTube channel ਨਾਲ ਜੁੜੇ ਹੋਏ ਨੇ, ਸਾਰਿਆਂ ਦਾ ਦਿਲੋਂ ਧੰਨਵਾਦ। ਤੇ ਜੋ ਨਵੇਂ ਨੇਗੇ, ਉਹ ਆਪਣੇ ਛੋਟੇ ਭਾਈ ਦਾ ਚੈਨਲ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਸਤਨਾਮ। ਆਪਾਂ ਜੀ ਟੇਕ ਕੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਦੀ ਮੱਥਾ, ਆਪਾਂ ਜੀ ਇਸ ਟਾਈਮ ਤੇ ਬਹਾਦਰਪੁਰ ਕ੍ਰਾਸ ਕੀਤਾ ਜੀ। ਸਾਡਾ ਪਿੰਡ ਹੈ ਜੀ ਬਰੇਟਾ ਮੰਡੀ ਦੇ ਨਾਲ ਪਿੰਡ ਬਹਾਦਰਪੁਰ, ਉਹ ਕ੍ਰਾਸ ਕੀਤਾ। ਤੇ ਬਣੇ ਰਹੋ ਆਪਣੇ ਬਲੌਗ ਦੇ ਨਾਲ ਅੱਜ ਦਾ। ਹਾਂਜੀ ਦੋਸਤੋ, ਆਹ ਇੱਕ ਮੋੜ ਆਉਂਦਾਗਾ, ਇਹ ਸਾਜਲੀ ਤੇ ਸਾਜਲੇ ਦੇ ਵਿਚਾਲੇ ਹੈਗਾ। ਇੱਧਰ ਦੇਖੋ, ਆਹ ਦੇਖੋ ਕੀ ਹਾਲ ਹੋਇਆ ਪਿਕਅਪ ਦਾ ਔਰ ਰੋਡਵੇਜ ਦਾ, ਕਿੰਨਾ ਭਿਆਨਕ ਐਕਸੀਡੈਂਟ ਹੋਇਆ ਹੋਇਆ ਹੈਗਾ। ਇਹ ਜਿਹੜਾ ਰੋਡ ਹੈ ਜੀ, ਇਹ ਬਹੁਤ ਖਤਰਨਾਕ ਰੋਡ ਹੈਗਾ, ਮੰਨ ਲਓ ਮੋੜ ਹੈ। ਤੇ ਇੱਥੋਂ ਕਦੋਂ ਵੀ ਗੱਡੀ ਤੁਸੀਂ ਸੁਨਾਮ ਕਣੀਓ ਆਓ ਜਾਂ ਲਹਿਰੇ ਕਣੀਓ, ਹੌਲੀ ਕਰਕੇ ਮੋੜਿਆ ਕਰੋ, ਕਿਉਂਕਿ ਇਹ ਮੋੜ ਬਾਹਲਾ ਗੋਲ ਮੋੜ ਹੈ ਜੀ। ਆਹ ਦੇਖੋ ਸਾਹਮਣੇ ਕੋਈ ਦੀ ਨਹੀਂ ਰਹਿ ਗਿਆ, ਕਿਉਂਕਿ ਇਹ ਗੋਲਾਈ ਜ਼ਿਆਦਾ ਆ ਗਈ। ਤੇ ਇਹਦਾ ਕੱਲ ਐਕਸੀਡੈਂਟ ਹੋਇਆ ਜੀ, ਬਹੁਤ ਭਿਆਨਕ ਐਕਸੀਡੈਂਟ ਹੋਇਆ। ਵਾਹਿਗੁਰੂ ਕਰੇ ਕਿਸੇ ਦੇ ਵੀ ਸੱਟ ਨਾ ਵੱਜੀ ਹੋਵੇ, ਸਾਰੇ ਆਪਣੇ ਘਰ ਦੇ ਵਿੱਚ ਹੋਣ, ਠੀਕ ਠਾਕ ਹੋਣ। ਤੇ ਇਹ ਮੋੜ ਹੈ ਜੀ, ਇਹ ਗੁਰਦੁਆਰਾ ਸਾਹਿਬ ਆ ਗਿਆ ਇੱਥੇ। ਹਾਂਜੀ ਦੋਸਤੋ, ਆਪਾਂ ਖਮਾਣੋ ਖੁਰਦ ਨੂੰ ਜਾਵਾਂਗੇ ਖੰਨੇ ਤੋਂ। ਆਪਾਂ ਸੰਗਰੂਰ ਕਣੀ ਦੇ ਵੀ ਰਾਹ ਜਾਂਦਾ ਸੀ, ਲੇਕਿਨ ਇੱਥੋਂ ਸੰਗਰੂਰ ਵਾਲਾ ਜਿਹੜਾ ਪੁਲ ਉਹ ਬਣੀ ਜਾਂਦਾ ਹਜੇ, ਕਿਉਂਕਿ ਉਹ ਰਸਤਾ ਬੰਦ ਕੀਤਾ ਹੋਇਆਗਾ। ਤੇ ਹੁਣ ਆਪਾਂ ਇੱਥੋਂ ਮਹਿਲਾ ਚੌਂਕ ਤੋਂ ਜਾਵਾਂਗੇ ਭਵਾਨੀਗੜ੍ਹ, ਭਵਾਨੀਗੜ੍ਹ ਤੋਂ ਨਾਭਾ, ਨਾਭੇ ਤੋਂ ਭਾਦਸੋਂ, ਭਾਦਸੋਂ ਅਮਲੋਹ, ਅਮਲੋਹ ਤੋਂ ਜਾਵਾਂਗੇ ਜੀ ਆਪਾਂ ਖੰਨਾ, ਖੰਨੇ ਤੋਂ ਜਾਵਾਂਗੇ ਖਮਾਣੋ ਖੁਰਦ। ਕਿਉਂਕਿ ਚਲੋ ਬਾੜ ਦਾ ਤਾਂ ਜਿਹੜੀ ਹੁਣ ਆਪਾਂ ਸਾਈਡ ਜਾਵਾਂਗੇ, ਚਾਰ ਪੰਜ ਕਿਲੋਮੀਟਰ ਦਾ ਹੀ ਫਰਕ ਪੈਂਦਾ ਐ ਵੀ ਸੜਕ ਇਹ ਸਾਫ਼ ਆ, ਵੱਡਾ ਰੋਡ ਹੈਗਾ। ਜੇ ਆਪਾਂ ਇੱਧਰ ਦੀ ਗਏ, ਆਪਾਂ ਮਾਨਸਾ ਇੱਥੋਂ ਜਾਵਾਂਗੇ ਸੰਗਰੂਰ, ਸੰਗਰੂਰ ਤੋਂ ਫਿਰ ਪਿੰਡਾਂ ਦੀ ਸੜਕ ਪਾਣੀ ਪਊਗੀ, ਉਹੀ ਟਾਈਮ ਵੀ ਵੱਧ ਲੱਗੂਗਾ, ਗੱਡੀ ਵੀ ਵੱਧ ਚੱਲੂਗੀ। ਆਪਾਂ ਸਾਫ਼ ਰੋਡ ਜਾਵਾਂਗੇ ਬਿਲਕੁਲ, ਕਿਉਂਕਿ ਆਪਣੇ ਕੋਲੇ ਕਿਹੜਾ ਕੋਈ ਚੀਜ਼ ਹੋਰ, ਆਪਣੇ ਕੋਲੇ ਘਰ ਸਮਾਨ ਲੋਡ ਹੈ ਤੇ ਗੱਡੀ ਦੇ ਕਾਗਜ਼ ਓਕੇ ਨੇ। ਧੰਨ ਗੁਰੂ ਨਾਨਕ।
ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਮਹਿਲਾ ਚੌਂਕ। ਇਹ ਜਿਹੜਾ ਪੁਲ ਹੈ ਜੀ, ਆ ਲਿਖਿਆ ਪਿਆ ਬੋਰਡ ਤੇ, ਤੁਸੀਂ ਪੜ੍ਹ ਸਕਦੇ ਹੋ, ਸੰਗਰੂਰ ਨਈ ਦਿੱਲੀ ਐਂਡ ਪਟਿਆਲਾ। ਆਪਾਂ ਜਾਣਾ ਸਿੱਧਾ ਰੋਡ ਪਟਿਆਲੇ ਨੂੰ। ਆਹ ਘਰਾਚੋਂ ਜੀ, ਇੰਨੀ ਕੁ ਸੜਕ ਕੱਚੀ ਛੱਡੀ ਹੋਈ ਹੈ। ਇਹ ਊਂ ਤਾਂ ਵੱਡੀ ਹੈ। ਆ ਦੇਖੋ, ਇਹਦਾ ਕੋਈ ਰੌਲਾ ਸ਼ੌਲਾ ਚੱਲ ਰਿਹਾ ਹੈਗਾ, ਪਤਾ ਨਹੀਂ ਕਿਉਂ। ਤੇ ਆਪਾਂ ਪਹੁੰਚ ਗਏ ਇਸ ਟਾਈਮ ਤੇ ਘਰਾਚੋਂ, ਦਿੱਲੀ ਟੂ ਕਟੜਾ ਜੰਮੂ ਕਸ਼ਮੀਰ। ਇਹ ਰੋਡ ਉਧਰ ਜਾਇਆ ਕਰੂਗਾ ਜੀ। ਆਹ ਦੇਖੋ, ਵਧੀਆ ਵੱਡਾ ਰੋਡ ਬਣਿਆ ਹੈ। ਤੇ ਲੋ ਜੀ, ਆ ਗਿਆ ਜੀ ਭਵਾਨੀਗੜ੍ਹ ਫੱਗੂ ਕੈਂਚੀਆਂ। ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਸ਼ਹਿਰ ਭਵਾਨੀਗੜ੍ਹ। ਭਵਾਨੀਗੜ੍ਹ ਪਹੁੰਚ ਗਏ ਜੀ, ਤੁਸੀਂ ਦੇਖ ਸਕਦੇ ਹੋਗੇ। ਇਹ ਆ ਗਿਆ ਜੀ ਸ਼ਹਿਰ ਭਵਾਨੀਗੜ੍ਹ। ਆਪਾਂ ਹੁਣ ਇੱਥੋਂ ਜਾਵਾਂਗੇ ਨਾਭਾ। ਲਓ ਜੀ, ਇਹ ਆ ਗਿਆ ਜੀ ਉਰੋਂ ਦਾ ਖਾਸ ਮੇਨ ਚੌਂਕ। ਬਸ ਚੌਂਕ ਤਾਂ ਕਿਹੜੀਆਂ, ਉਰੇ ਕਿਹੜਾ ਬੱਤੀਆਂ ਨੇਗੀਆਂ, ਬਸ ਇਹਨੂੰ ਚੌਂਕ ਕਹਿੰਦੇ ਨੇ ਭਵਾਨੀਗੜ੍ਹ ਦਾ। ਆਹ ਦੇਖੀ ਮਾਈ, ਆ ਬਾਪੂ ਦੇਖੀ ਰਹੇ, ਇੱਥੇ ਕੱਢਦੇ ਨੇ ਬੱਸਾਂ ਸਾਰੀਆਂ ਜੀ। ਆ ਆ ਗਿਆ ਕੇਸਵ ਸਵੀਟਸ। ਲੋ ਜੀ ਦੋਸਤੋ, ਇਹ ਜਿਹੜਾ ਪੁਲ ਜਾ ਰਿਹਾ ਹੈਗਾ, ਇਹ ਜਾਊਗਾ ਜੀ ਪਟਿਆਲੇ ਨੂੰ। ਆਪਾਂ ਇਸ ਪੁਲ ਦੇ ਰੋਡ ਤੋਂ ਉਤਰ ਗਏ ਥੱਲੇ। ਹੁਣ ਆਪਾਂ ਜਿੱਧਰ ਉਹ ਗੱਡੀ ਇੰਡੀਕੇਟਰ ਦੇਈ ਜਾਂਦੀ ਹੈਗੀ, ਉਹ ਟਰੈਕਟਰ ਨਿਕਲਿਆ ਹੈਗਾ, ਹੁਣ ਆਪਾਂ ਚੱਲਾਂਗੇ ਉਧਰ। ਉਧਰ ਹੈਗਾ ਸ਼ਹਿਰ ਜੀ ਨਾਭਾ। ਜਿੱਧਰ ਗੱਡੀ ਲੰਘ ਗਈ, ਹੁਣ ਆਪਾਂ ਮੁੜਾਂਗੇ ਜੀ ਉਧਰ ਨਾਭਾ। ਇੱਥੇ ਪਹਿਲਾਂ ਜੀ ਇਹ ਰੋਡ ਬੜਾ ਖਰਾਬ ਸੀ, ਬੜਾ ਖਤਰਨਾਕ ਸੀਗਾ, ਲੇਕਿਨ ਇਹਨਾਂ ਨੇ ਫਿਰ ਵੀ ਆ ਉਰੋਂ ਜੋ ਕੱਚਾ ਸੱਟਤਾ, ਤੇ ਕਿਉਂਕਿ ਉਰੇ ਮੀਂਹ ਮੂੰਹ ਪੈਂਦਾ ਸੀਗਾ, ਬੜਾ ਬੁਰਾ ਹਾਲ ਹੋ ਜਾਂਦਾ ਸੀਗਾ, ਤੇ ਲੋਕ ਇੱਧਰ ਦੀ ਆਉਣ ਦੀ ਬਜਾਏ ਕਿਸੇ ਹੋਰ ਪਾਸੇ ਲੰਘ ਜਾਂਦੀ। ਗੱਲ ਕਹਿੰਦਾ ਦਸ ਕਿਲੋਮੀਟਰ ਵੱਧ ਪੈ ਜਾਏ, ਪਰ ਉੱਥੋਂ ਦੀ ਨਹੀਂ ਜਾਣਾ, ਕਿਉਂਕਿ ਉਰੇ ਛੋਟੀ ਗੱਡੀਆਂ ਲੰਘਦੀਆਂ ਨਹੀਂ ਸੀਗੀਆਂ, ਟਰੱਕ ਟਰੁੱਕੇ ਲੰਘਦੇ ਸੀਗੇ। ਹੁਣ ਇਹਨਾਂ ਨੇ ਉਹ ਥੋੜਾ ਟੋਟਾ ਛੱਡ ਕੇ ਇਹ ਇੱਥੋਂ ਵਧੀਆ ਬਣਾਤਾ ਰੋਡ। ਇਹ ਨਾਭੇ ਤੱਕ ਐਨ ਟੌਪ ਦਾ ਰੋਡ ਬਣਾਤਾ ਹੁਣ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਆ ਸ਼ਹਿਰ ਨਾਭਾ। ਨਾਭੇ ਸ਼ਹਿਰ ਪਹੁੰਚ ਗਏ ਜੀ ਆਪਾਂ। ਇਸ ਟਾਈਮ ਤੇ ਪੁਲ ਕ੍ਰਾਸ ਕਰ ਰਹੇ ਹਾਂਗਾ। ਉਹ ਆ ਗਿਆ ਜੀ ਸਾਹਮਣੇ ਨਾਭਾ ਸ਼ਹਿਰ। ਆਹਾ ਮਿੱਤਰੋ, ਨਾਭਾ ਸ਼ਹਿਰ ਤੁਸੀਂ ਦੇਖ ਸਕਦੇ ਹੋਗੇ, ਕਿਉਂ ਫਿਰ ਅੱਗੇ ਤਾਂ ਬੱਤੀਆਂ 'ਚ ਖੜੇ ਹੁੰਦੇ ਨੇਗੇ ਮੁਲਾਜ਼ਮ, ਤੁਹਾਨੂੰ ਪਤਾ ਸਾਰਾ ਕੁਝ ਦੇਖਣਾ ਪੈਂਦਾ ਹਨਾ। ਤੇ ਸੜਕ ਬਿਲਕੁਲ ਸਾਫ਼ ਹੈ, ਕੋਈ ਦਿੱਕਤ ਨਹੀਂ। ਟ੍ਰੈਫਿਕ ਵੀ ਇਹਦੇ ਤੇ ਘੱਟ ਹੀ ਹੁੰਦੀ ਆ। ਆਹ ਦੇਖੀ ਅੰਕਲ, ਕਦੇ ਆਪਾਂ ਨਾਭਾ ਸ਼ਹਿਰ ਕ੍ਰੋਸ ਕਰ ਗਏ ਹਾਂ। ਕਾਫੀ ਵੱਡਾ ਸ਼ਹਿਰ ਆ, ਕਾਫੀ ਉੱਪਰ ਦੀ ਘੁੰਮ ਕੇ ਆਉਣਾ ਪੈਂਦਾ। ਇਹ ਹੈ ਜੀ ਯਾਦਗਾਰੀ ਗੇਟ।
ਤੇ ਇੱਥੇ ਬਣਦੀ ਹੈ ਜੀ ਪ੍ਰੀਤ ਕੰਪੈਨ। ਇਹ ਆ ਗਈ ਕੰਪ੍ਰੀਤ ਕੰਪੈਨ ਫੈਕਟਰੀ। ਉਰੇ ਬਣਦੀ ਹੈ ਪ੍ਰੀਤ ਕੰਪੈਨ। ਰੋਟਰੀ ਪੁਲ ਇੱਧਰ ਲੰਘ ਗਿਆ ਜੀ, ਪਰਲੇ ਪਾਸੇ ਰੋਡ ਲੰਘ ਗਿਆ, ਇਹ ਆਹ ਰੋਡ ਲੰਘ ਗਿਆ ਜੀ ਪਟਿਆਲੇ ਨੂੰ, ਆਹ ਰੋਡ ਲੰਘ ਗਿਆ ਭਾਦਸੋਂ ਨੂੰ। ਤੇ ਹੁਣ ਆਪਾਂ ਭਾਦਸੋਂ ਨੂੰ ਮੁੜ ਗਏ ਜੀ। ਜੀ ਦੋਸਤੋ, ਆਪਾਂ ਪਹੁੰਚ ਗਏ ਆ ਸ਼ਹਿਰ ਭਾਦਸੋਂ। ਭਾਦਸੋਂ ਪਹੁੰਚ ਗਏ ਜੀ ਆਪਾਂ। ਜਦੋਂ ਪਹਿਲਾਂ ਸਾਈਕਲਾਂ ਤੇ ਨੈਣਾ ਦੇਵੀ ਜਾਇਆ ਕਰਦੇ ਤਾਂ ਇਹ ਸ਼ਹਿਰ ਵਿੱਚ ਦੀ ਜਾਇਆ ਕਰਦੇ, ਇਦੋਂ ਜਾਂਦੇ ਇੱਧਰ ਦੀ ਹੁੰਦੇ, ਆਉਂਦੇ ਕਿਸੇ ਹੋਰ ਪਾਸੋਂ ਦੀ ਹੁੰਦੇ। ਅੱਜ ਆਪਾਂ ਲੈ ਕੇ ਪਹੁੰਚ ਗਏ ਸ਼ਹਿਰ ਵਿੱਚ ਗੱਡੀ ਜੀ। ਵਾਹਿਗੁਰੂ ਦੀ ਕਿਰਪਾ ਨਾਲ ਪ੍ਰਮਾਤਮਾ ਨੇ ਆਪਾਂ ਨੂੰ ਗੱਡੀ ਦਵਾਤੀ। ਤੇ ਇਹ ਸ਼ਹਿਰ ਹੈ ਜੀ ਭਾਦਸੋਂ। ਹੁਣ ਆਪਾਂ ਜਾਵਾਂਗੇ ਇੱਥੋਂ ਭਾਦਸੋਂ ਅਮਲੋਹ। ਅਮਲੋਹ ਤੋਂ ਪਿੱਛੇ ਇੱਕ ਨਾ ਵੱਡੀ ਸਾਰੀ ਫੈਕਟਰੀ ਆਉਂਦੀ ਆ, ਆਪਾਂ ਉੱਥੇ ਪਹੁੰਚਾਂਗੇ। ਤੇ ਆਹ ਫੈਕਟਰੀ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਆਪਣੇ ਮੂਹਰੇ ਇੱਕ ਵੱਡੀ ਗੱਡੀ ਆ ਰਹੀ ਹੈਗੀ, ਤੁਸੀਂ ਦੇਖ ਸਕਦੇ ਹੋ ਆਪਣੇ ਮੂਹਰੇ ਗੱਡੀ ਆ ਰਹੀ ਹੈ, ਬਿਨ ਡਾਲੇ ਤੋਂ ਆ। ਇਹਦੇ ਵਿੱਚ ਲੋਹਾ ਜੀ, ਪੁਰਾਣਾ ਲੋਹਾ ਪੰਘਰਿਆ ਕੇ ਉਹਦੀ ਗੱਠ ਬਣਾਈ ਹੋਈ ਆ। ਤੁਸੀਂ ਦੇਖ ਸਕਦੇ ਹੋ ਕਿਵੇਂ ਭਾਫਾਂ ਨਿਕਲਦੀਆਂ ਨੇ ਲੋਹੇ ਦੇ ਵਿੱਚੋਂ, ਛਿੱਲੀ ਬਣਾਈ ਹੋਈ ਹੈ, ਮੰਨ ਲਓ ਛਿੱਲੀ ਦੇਖ ਸਕਦੇ ਹੋ ਤੁਸੀਂ, ਉਹ ਵੀ ਬਿਨ ਡਾਲੇ ਤੋਂ, ਨਾ ਕੋਈ ਇਹਦਾ ਨੰਬਰ ਨਾ ਸ਼ੰਬਰ। ਤੁਸੀਂ ਦੇਖ ਸਕਦੇ ਹੋਗੇ ਇਹਦੇ ਚੋਂ ਭਾਫਾਂ ਨਿਕਲ ਰਹੀਆਂ ਨੇਗੀਆਂ। ਕਿਤੇ ਵੀ ਇਦਾਂ ਦਾ ਸਾਧਨ ਤੁਹਾਨੂੰ ਮਿਲੇ, ਉਹ ਤੋਂ ਥੋੜੀ ਦੂਰੀ ਬਣਾਈ ਰੱਖੋ। ਜਿਵੇਂ ਆਹ ਬਾਈ ਦੇਖੋ ਗੱਡੀ ਜਮੀ ਥੱਲੇ ਵਾੜੀ ਜਾਂਦਾ ਗਾ, ਬਾਈ ਚਾਂਸ ਗੱਠ ਜੀ ਖਿਸਕ ਜੇ ਤਾਂ ਕੁਝ ਨਹੀਂ ਰਹਿਣਾ ਹੈਗਾ। ਤੇ ਨਾਲੇ ਇਹਦੇ ਵਿੱਚੋਂ ਦੇਖੋ ਭਾਫਾਂ ਕਿਵੇਂ ਨਿਕਲ ਰਹੀਆਂ ਨੇ, ਕਿਉਂਕਿ ਗਰਮ ਹੈ ਲੋਹਾ, ਲੋਹੇ ਦੀ ਗੱਠ ਬਣਾਈ ਹੋਈ ਹੈ। ਪੁਰਾਣਾ ਲੋਹਾ ਪੰਘਰਿਆ ਕੇ ਤਾਂ ਉਹਦੀਆਂ ਗੱਠਾਂ ਬਣਾਈ ਜਾਂਦੀਆਂ ਨੇ। ਸ਼ਹਿਰ ਅਮਲੋਹ ਬਹੁਤ ਵਧੀਆ ਸ਼ਹਿਰ ਬਣਿਆ ਹੋਇਆ ਜੀ, ਬਹੁਤ ਵਧੀਆ ਮੰਡੀ ਹੈ, ਸ਼ਹਿਰ ਹੈ। ਤੁਸੀਂ ਦੇਖ ਸਕਦੇ ਹੋਗੇ, ਕੁਛ ਮਰਜ਼ੀ ਲੈ ਕਰ ਲਓ ਉਰੋਂ, ਆਈ ਨਹੀਂ ਹੈਗਾ ਵੀ ਨਾ ਮਿਲੇ, ਕਿਉਂ ਕਾਫੀ ਵੱਡਾ ਸ਼ਹਿਰ ਹੈ। ਇੱਕ ਵਾਰ ਇੱਥੇ ਮੈਂ ਪਹਿਲਾਂ ਵੀ ਆਇਆ ਸੀਗਾ ਸਮਾਨ ਉਤਾਰਨ, ਤੇ ਅੱਜ ਆਪਾਂ ਗਏ ਹਾਂ ਅੱਗੇ। ਦੋਸਤੋ, ਆਪਾਂ ਪਹੁੰਚ ਗਏ ਹਾਂ ਖੰਨਾ ਸ਼ਹਿਰ, ਖੰਨੇ ਪਹੁੰਚ ਗਏ ਜੀ ਆਪਾਂ। ਹੁਣ ਇੱਥੋਂ ਸੜਕ ਪਾਟੂਗੀ ਖਮਾਣੋ ਖੁਰਦ ਨੂੰ। ਖੰਨੇ ਆਪਾਂ ਜੀ ਪਹਿਲੇ ਵਾਰ ਆਏ ਆਂਗੇ, ਪਹਿਲਾਂ ਕਿਤੇ ਆਏ ਨਹੀਂ ਹੈਗੇ। ਅਮਲੋਹ ਤੱਕ ਆਇਆ ਹੋਇਆ ਮੈਂ, ਇਹ ਅੱਗੇ ਕਿਤੇ ਆਇਆ ਨਹੀਂ। ਤੁਸੀਂ ਦੇਖ ਸਕਦੇ ਹੋਗੇ ਆਪਾਂ ਖੰਨੇ ਸ਼ਹਿਰ ਦੇ ਵਿੱਚ ਪਹੁੰਚ ਗਏ ਹਾਂ। ਧੰਨ ਗੁਰੂ ਨਾਨਕ, ਲੱਗਦਾ ਜੀ ਆਪਣਾ ਟਾਇਰ ਪੈਂਚਰ ਹੋ ਗਿਆ। ਓ ਮਾਈ ਗॉड, ਆਹ ਟਾਇਰ ਪੈਂਚਰ ਹੋ ਗਿਆ ਜੀ ਆਪਣਾ। ਇੱਥੇ ਜੇ ਕੁਛ ਚੁੱਭ ਗਿਆ ਲੱਗਦਾ ਆਉਂਦੇ ਆਉਂਦੇ। ਐਂ ਸੀ ਵੀ ਘਰ ਸਮਾਨ ਜਿਹੜਾ ਤਾਰ ਕੇ ਫੇਰ ਰੋਟੀ ਖਾਵਾਂਗੇ, ਲੇਕਿਨ ਪੰਗਾ ਹੀ ਪੈ ਗਿਆ। ਐਂ ਵੀ ਸੀ ਸ਼ੁਕਰ ਹੈ ਗੱਡੀ ਹੌਲੀ ਹੈਗੀ, ਹੌਲੀ ਕਿ ਵੀ ਰੋਡ ਤੇ ਹੌਲੀ ਚੱਲ ਰਹੀ ਸੀ ਗੱਡੀ, ਇੱਕੋ ਲੱਤ ਕੁਛ ਗੜ ਗਿਆ ਇਹਦੇ ਵਿੱਚ ਤਾਂ ਪੈਂਚਰ ਹੋ ਗਿਆ। ਚਲੋ ਪੁੱਛਦੇ ਆ ਇੱਥੇ ਵੀ ਕੋਈ ਪੈਂਚਰ ਵਾਲਾ ਹੈਗਾ ਕਿ ਨਾ। ਉਹਦਾ ਵੈਸੇ ਸਟਿੱਪਣੀ ਹੈਗੀ ਆਪਣੇ ਕੋਲੇ। ਧੰਨ ਗੁਰੂ ਨਾਨਕ, ਬਚਤ ਰਹਿ ਗਈ। ਤਾਂ ਐਂ ਸੀਗੀ ਵੀ ਸਮਾਨ ਤਾਰ ਕੇ, ਘਰ ਸਮਾਨ ਤਾਰ ਕੇ ਫਿਰ ਰੋਟੀ ਖਾਵਾਂਗੇ, ਲੇਕਿਨ ਆਪਣਾ ਹੋ ਗਿਆ ਜੀ ਪਿਛਲਾ ਟਾਇਰ ਪੈਂਚਰ ਹੋ ਗਿਆ। ਗੱਡੀ ਹੌਲੀ ਸੀ ਤਾਂ ਤਾਂ ਬਚਤ ਰਹਿ ਗਈ ਤੇ ਆਪਣੇ ਕੋਲ ਸਟਿੱਪਣੀ ਹੈਗੀ ਹੈਗੀ। ਲੋ ਜੀ ਦੋਸਤੋ, ਆਪਣਾ ਇਹਦਾ ਜਿਹੜੇ ਆਹ ਨਾਟ ਖੋਲਦੇ ਹੁੰਨੇ ਆ, ਇਹ ਟਾਈਟ ਹੋ ਰਿਹਾ ਸੀਗਾ, ਖੋਲਿਆ ਨਹੀਂ, ਫਿਰ ਆਪਾਂ ਨੂੰ ਤੋੜਨਾ ਪੈ ਗਿਆ। ਆਹ ਦੇਖੋ, ਇਹ ਟੁੱਟ ਗਿਆ ਜੀ। ਹੁਣ ਇਹਨੂੰ ਇਦਾਂ ਹੀ ਰੱਸੇ ਨਾਲ ਹੀ ਖੜਾ ਕੇ ਰੱਖਣਾ ਪਊਗਾ। ਸਟਿੱਪਣੀ ਆਪਾਂ ਰੱਖਾਂਗੇ ਵਿੱਚ ਤੇ ਸਟਿੱਪਣੀ ਖੁੱਲ ਗਈ ਹੈ ਜੀ। ਖੁੱਲੀ ਤਾਂ ਕਰਾ ਦੀ ਹੈ, ਪੱਟ ਕੇ ਕੱਢੀ ਹੈ। ਹੁਣ ਆਪਾਂ ਲਾਉਣੇ ਆ ਜੈਕ, ਜੈਕ ਲਾ ਕੇ ਫਿਰ ਟਾਇਰ ਬਦਲਦੇ ਆ। ਦੋਸਤੋ, ਪਤਾ ਹੀ ਨਹੀਂ ਯਾਰ ਕੀ ਇਨਸਾਨੀਅਤ ਇਹ ਖਤਮ ਹੋ ਗਈ ਹਨਾ। ਮੈਨੂੰ ਕਾਫੀ ਟਾਈਮ ਹੋ ਗਿਆ ਤੇ ਖੱਜਲ ਦੇ ਖਵਾਰ ਦੇ। ਰੋਡ ਵਧੀਆ ਚੱਲਦਾ ਇਹ, ਵਧੀਆ ਆਵਾਜਾਈ ਇਸ ਰੋਡ ਦੇ ਉੱਤੇ। ਕੋਈ ਵੀ ਇਦਾਂ ਨਹੀਂ ਪੁੱਛਦਾ ਹੈਗਾ ਖੜ ਕੇ ਵੀ ਬਾਈ ਕੀ ਗੱਲ ਹੋ ਗਈ ਹਨਾ, ਵੀ ਸਾਡਾ ਕੋਈ ਹੈਲਪ ਦੀ ਲੋੜ ਹੈਗੀ ਆ ਤੁਹਾਨੂੰ ਸਾਡੀ ਕਿ ਨਾ। ਤੇ ਚਲੋ ਟਾਇਰ ਦਾ ਆਪਣੇ ਆਪ ਹੀ ਬਦਲਣਾ ਪੈਣਾ। ਲੇਕਿਨ ਯਾਰ ਆਪਾਂ ਇਸ ਟਾਈਮ ਤੇ ਖੜੇ ਆ ਖੰਨੇ ਦੇ ਪਿੰਡ ਕੋਲ, ਪਿੰਡ ਆ ਬਲਾਸਪੁਰ। ਦੇਖ ਲਓ ਭਰਾਵੋ, ਕਿਸੇ ਕੋਲੇ ਟਾਈਮ ਨਹੀਂ ਹੈਗਾ ਅੱਜ ਕੱਲ੍ਹ ਕਿਸੇ ਦੀ ਹੈਲਪ ਕਰਨ ਦਾ ਹਨਾ। ਕਮ ਸੇ ਕਮ ਸੌ ਡੇਢ ਸੌ ਗੱਡੀ ਲੰਘ ਗਈ ਉਰੋਂ ਦੀ, ਮੋਟਰਸਾਈਕਲ, ਗੱਡੀਆਂ, ਵਾਧੂ ਸਾਧਨ ਲੰਘ ਗਏ। ਕਿਸੇ ਵੀਰ ਨੇ ਆਏ ਨਹੀਂ ਪੁੱਛਿਆ ਹੈਗਾ ਵੀਰੇ ਕੀ ਗੱਲ ਹੋ ਗਈ, ਸਾਡੀ ਹੈਲਪ ਦੀ ਲੋੜ ਹੈਗੀ ਹੈ ਤੈਨੂੰ ਹਨਾ। ਇਹ ਪਤਾ ਨਹੀਂ ਪਰਮਾਤਮਾ ਨੇ ਸਾਡਾ ਦਿਲ ਕਿਦਾਂ ਦਾ ਬਣਾਇਆ। ਅਜੇ ਤੱਕ ਊਂ ਵੀ ਖੜਿਆ ਤਾਂ ਵੀ ਪੁੱਛ ਲੈਂਦੇ ਆ ਬਾਈ ਕਿਵੇਂ ਖੜ ਗਿਆ, ਕੀ ਗੱਲਬਾਤ ਹੈ, ਚਾਹ ਪਾਣੀ ਪੁੱਛਦੇ ਆ ਹਨਾ। ਉਰੇ ਕਿਸੇ ਆਏ ਨਹੀਂ ਪੁੱਛਿਆ ਹੈਗਾ। ਮੈਨੂੰ ਘੰਟਾ ਹੋ ਗਿਆ ਉਰੇ ਖੱਜਲ ਦੇ ਨੂੰ ਵੀ ਬਾਈ ਕੀ ਹੋ ਗਿਆ, ਟਾਇਰ ਪੈਂਚਰ ਹੋ ਗਿਆ ਜਾਂ ਕੋਈ ਹੋਰ ਦਿੱਕਤ ਹੈ, ਸਾਡੀ ਹੈਲਪ ਦੀ ਲੋੜ ਹੈਗੀ। ਵਾਹ ਓਏ ਮਾਲਕੋ, ਕਿੱਦਾਂ ਦੀ ਦੁਨੀਆ ਹੋ ਗਈ ਪ੍ਰਮਾਤਮਾ, ਧੰਨ ਗੁਰੂ ਨਾਨਕ। ਆਪਾਂ ਸਮਾਨ ਤਾਰਤਾ ਜੀ ਘਰੇ ਮਖਾਣੋ ਖੁਰਦ, ਇਹ ਛੋਟੇ ਮਖਾਣੋ ਹੈ, ਖਮਾਣੋ ਖੁਰਦ, ਖਮਾਣੋ ਖੁਰਦ, ਕੱਖਾ ਮੰਮੇ ਨੇ ਕੰਨਾ ਨਾਣੇ ਹੋਣਾ ਨੂੰ। ਖਮਾਣੋ ਖੁਰਦ ਸਮਾਨ ਤਾਰਤਾ ਜੀ ਤੇ ਚਾਹ ਆਪਾਂ ਪੀ ਲਈ ਘਰੇ, ਆਂਟੀ ਨੇ ਚਾਹ ਪਿਲਾਤੀ ਸੀ, ਨਾਲ ਰੱਖਦੇ ਤਿੰਨ ਚਾਰ ਪਿੰਨੀਆਂ ਖੋਏ ਦੀਆਂ, ਨਜ਼ਾਰਾ ਆ ਗਿਆ। ਤੇ ਸਲਾਹ ਸੀ ਵੀ ਰੋਟੀ ਖਾਵਾਂਗੇ, ਆਂਟੀ ਨੇ ਪਿੰਨੀਆਂ ਖਵਾ ਕੇ ਰੋਟੀ ਦੀ ਭੁੱਖੇ ਮਾਰਤੀ। ਉਹਦਾ ਆਂਟੀ ਕਹਿੰਦੇ ਸੀ, ਕਹਿੰਦੇ ਵੀ ਬੇਟਾ ਰੋਟੀ ਖਾਓਗੇ ਤਾਂ ਮੈਂ ਬਣਾ ਦਿੰਦੀ ਹਾਂ। ਮੈਂ ਕਿਹਾ ਨਾ ਬਸ ਆਂਟੀ, ਰੋਟੀ ਨਹੀਂ ਮੈਂ ਖਾਣੀ ਹੈਗੀ। ਤੇ ਦੋ ਵੱਜ ਕੇ ਉਨਤਾਲੀ ਮਿੰਟ ਹੋ ਗਏ ਨੇ, ਆਪਾਂ ਇੱਥੋਂ ਹੁਣ ਵਾਪਸ ਚੱਲ ਪਏ ਜੀ।